ਮੈਂ ਬਾਬੇ ਕੱਢ ਕੇ ਰੱਖੀ ਆ, ਦੇਖੋ ਚੱਕ ਕੇ ਲੁਕਾਉਣ ਲੱਗੀ ਆ। ਇਹਦਾ ਜਿਗਰਾ ਹੈ ਨਹੀਂ ਗਾ।
ਕਿਉਂ ਮੈਂ ਪਾਉਂਗੀ? ਵੀਰਾ ਆ ਆਪਣਾ ਕੰਮ ਕਰਦਾ, ਉਹਨੂੰ ਵਿਚਾਰੇ ਨੂੰ ਦੇਵਾਂਗੇ ਕਿ ਇੱਥੇ ਲੋਕਾਂ ਦਾ ਠੇਕਾ ਲਿਆ ਆ?
ਤੇ ਫੇਰ ਕੀ ਹੋ ਜੇ ਪਾ ਲਓਗੇ ਤਾਂ?
ਨਾ, ਅਸੀਂ ਆਪ ਪਾਵਾਂਗੇ। ਕੀ ਗੱਲ, ਅਸੀਂ ਇੰਨੇ ਇੰਨੇ ਮਹਿੰਗੇ ਪੈਸੇ ਖਰਚ ਕੇ ਲਿਆਉਣੇ ਕੱਪੜੇ।
ਜਾ ਯਾਰ, ਤੇ ਤਾਂ ਚੋਰੀ ਦੇ ਦੇਣੀ, ਗਲਤੀ ਕੀਤੀ।
ਆਹ ਕੋਈ ਨਾ, ਨਵੀਆਂ ਪੈਂਟਾਂ ਦੇ ਮੈਂ ਲਿਆਂਦੀ ਸੀ, ਆਹ ਪੈਂਟ ਇਹਦਾ ਸਟਿੱਕਰ ਵੀ ਨਹੀਂ ਲੱਥਾ ਹਜੇ।
ਇਹ ਮੇਰੇ ਨਹੀਂ ਆਉਂਦੇ ਕੱਪੜੇ ਹੁਣ।
ਕੋਈ ਨਹੀਂ, ਕੋਈ ਨਹੀਂ, ਤੂੰ ਚੱਲ ਕੰਮ ਕਰ, ਉਹ ਪੱਠੇ ਕੁਤਰ ਪਾ।
ਮੈਂ ਦੇਣੇ ਆ ਕਿਸੇ ਨੂੰ ਯਾਰ।
ਕੋਈ ਨਹੀਂ, ਕੋਈ ਨਹੀਂ, ਕੰਮ ਦੇਖਾਂਗੇ ਵਿਹਲੇ ਹੋ ਕੇ।
ਕੋਈ ਨਹੀਂ ਗਾਇਸ, ਕਿਤੇ ਸੁੱਤੀ ਪਈ ਤੇ ਚੋਰੀ ਫੜਾ ਦੇਣੀ ਬਾਹਰ।
ਕੋਈ ਨਹੀਂ, ਚੱਲ।
ਹੁਣ ਕੀ ਹੋਇਆ?
ਮੈਂ ਹੁਣ ਲ- ਜਾ ਤੂੰ ਕੰਮ ਕਰ ਮੇਰਾ।
ਭੈਣ ਮੇਰੀ ਵੀ ਇਦਾਂ ਹੀ ਆ, ਉਹਦਾ ਵੀ ਇੱਕ ਵਾਰੀ ਲਹਿੰਗਾ ਦੇ ਦਿੱਤਾ ਸੀ ਕਿ ਕੀ ਦੇ ਦਿੱਤਾ ਸੀ, ਫਰਾਕ ਦੇ ਦਿੱਤੀ ਮੰਮੀ ਨੇ ਕਿਸੇ ਨੂੰ, ਉਹਨਾਂ ਦੇ ਘਰੇ ਚਲ ਗਈ ਛੋਟੇ, ਕਹਿੰਦੀ ਮੇਰੀ ਫਰਾਕ ਦਿਓ ਜਿਹੜੀ ਤੁਸੀਂ ਲੈਂਦੇ, ਕਹਿੰਦੀ ਮੇਰੀ ਫਰਾਕ ਦਿਓ।
ਫਰਾਕ।
ਓ ਗੋਡ। ਚਲੋ ਗਾਇਸ, ਪਾਈਏ ਪੱਠੇ, ਕਰੀਏ ਕੰਮ ਕਾਰ। ਧੁੱਪੇ ਬੈਠੇ ਸੀਗੇ, ਧੁੱਪ ਪਰ ਇਹ ਹੈ ਨਹੀਂ ਧੁੱਪ ਹੈ।
ਬਥੇਰੇ ਦੋ ਮਹੀਨੇ ਵਿਹਲੇ ਖਾ ਲਈਆਂ ਹੁਣ ਤੂੰ ਕਹਿ ਤੂੰ ਕਹਿ ਦੋ ਮਹੀਨੇ ਬਥੇਰੀਆਂ ਵਿਹਲੀਆਂ ਖਾ ਲਈਆਂ, ਹੁਣ ਫੇਰ ਚੱਲੀਏ ਆਪਣੀ ਔਕਾਤ 'ਚ।
ਨਹੀਂ, ਅਸੀਂ ਆਪਣੇ ਘਰ ਵਾਲੀ ਦੇ ਸਿਰ 'ਤੇ ਐਸ਼ ਕਰਨੀ।
ਹਾਂ। ਅੱਛਾ,
ਹੂੰ।
ਘਰ ਵਾਲੀ ਨੂੰ ਐਸ਼ ਕਰਾਉਣੀ ਕਿ ਕਰਨੀ ਉਹਦੇ ਸਿਰ ਤੇ?
ਜਾ ਕੇ ਕਰਾਉਣੀ ਉਹਨੂੰ, ਫੇਰ ਫੇਰ ਉਹ ਕੰਮ ਤੋਂ ਸੰਨਿਆਸ ਲੈ ਲਊਗੀ, ਫਿਰ ਮੈਂ ਕਰ ਲਿਆ ਕਰੂੰਗਾ।
ਹਾਂ। ਬੁੜੀਆਂ ਨਹੀਂ ਹਟਦੀਆਂ ਹੁੰਦੀਆਂ ਕੰਮ ਕਰਨੋਂ।
ਉਹ ਤਾਂ ਅੱਗੇ ਕਹਿੰਦੀ ਕਹਿੰਦੀ ਮੈਂ ਤਾਂ ਕਰਿਆ ਕਰਨਾ, ਕਿਤੇ ਨਾ ਹੈਲਪ ਕਰਾਇਆ ਕਰੂੰ।
ਹਾਂ। ਬੁੜੀਆਂ ਤੈਨੂੰ ਦੱਸਿਆ ਤਾਂ ਹਟਦੀਆਂ ਨਹੀਂ ਹੁੰਦੀਆਂ ਕੰਮ ਕਰਨੋਂ ਜਿੰਨੇ ਚਿਰ ਗਿੱਟੇ ਗੋਡੇ ਸਾਡੇ ਖੜਦੇ ਨਹੀਂ।
ਹੂੰ ਹੂੰ
ਜੂਆਂ ਪੈ ਗਈਆਂ।
ਬਾਬੇ ਇੱਕ ਬਹੁਤ ਦੂਰ ਘਟਨਾ ਇੱਦਾਂ ਦੀ ਹੋਈ ਆ ਨਾ, ਗੱਲਾਂ ਹੀ ਛੱਡ ਦਿਓ। ਜਿੱਦਾਂ ਮੋਟਰ ਬਲੌਗ ਨਹੀਂ ਹੁੰਦੇ, ਬਲੌਗਰ ਹੁੰਦੇ ਆ ਨਾ, ਮੈਂ ਫੋਟੋ ਲਾਣਾ। ਬੁੜੀਆਂ ਨੂੰ ਪਤਾ ਨਹੀਂ ਕਾਹਦੇ ਇੱਦਾਂ ਰਹਿੰਦਾ ਨਾ ਕਿ ਕੋਈ ਕਰ ਦੂ ਕੁਛ, ਕਿਸੇ ਨੂੰ ਦੇਣੇ ਨਹੀਂ ਕੱਪੜੇ ਲੈ ਦੱਸ ਸਾਨੂੰ ਕਿਸੇ ਨੇ ਕੀ ਕਰਨਾ ਕੁਛ ਹੈ ਨਾ, ਨਾਲੇ ਕਿਸੇ ਦੇ ਕੀਤੇ ਕੀ ਹੁੰਦਾ ਭਰਾ, ਹੋ ਵੀ ਜਾਂਦਾ, ਇਹ ਵੀ ਗੱਲਾਂ ਰਹਿਣ ਦੋ ਹੈ ਨਾ। ਮੈਂ ਤੇ ਗੱਲ ਮੈਂ ਕਰਨ ਲੱਗਾ ਸੀਗਾ, ਜਿੱਦਾਂ ਬਲੌਗ ਨਹੀਂ ਕਈ ਬਲੌਗਿੰਗ ਕਰਦੇ ਆ ਨਾ, ਜਿੱਦਾਂ ਹੁਣ ਕਈ ਤਾਂ ਨੋਰਮਲ ਪਾ ਦਿੰਦੇ ਮੇਰੇ ਨੂੰ ਇੱਦਾਂ ਹੈ ਨਾ ਕਿ ਭਕਾਈ ਮਾਰ ਕੇ ਪਾ ਦਿੰਦੇ ਆ, ਕਈ ਬਣਾਉਂਦੇ ਆ ਵਧੀਆ ਜਾਣੀ ਕਿ ਘੁੰਮਦੇ ਫਿਰਦੇ ਆ ਦੇਸ਼ਾਂ 'ਚ ਟੂਰਿਸਟ, ਜਾਣੀ ਕਿ ਅੱਜ ਕਿਸੇ ਦੇਸ਼ 'ਚ ਜਾਣਾ, ਕੱਲ੍ਹ ਨੂੰ ਕਿਸੇ ਹੋਰ ਦੇਸ਼ 'ਚ ਜਾਣਾ, ਜਾਣਾ ਮੋਟਰਸਾਈਕਲ 'ਤੇ ਹੀ ਆ, ਜਾਣੀ ਕਿ ਸਮੁੰਦਰਾਂ ਦੇ ਵਿੱਚ, ਚਲੋ ਸ਼ਿਪਾਂ ਦੇ ਵਿੱਚ ਰੱਖ ਲੈਂਦੇ ਮੋਟਰਸਾਈਕਲ ਨਾ, ਫਿਰ ਗਾਂਹ ਫੇਰ ਜਦੋਂ ਰੋਡ ਆ ਜਾਂਦਾ ਫੇਰ ਮੋਟਰਸਾਈਕਲ 'ਤੇ ਤੁਰ ਪੈਂਦੇ ਹੈ ਨਾ। ਅਤੇ ਉਹ ਇੱਥੇ ਆਏ ਸੀਗੇ, ਗੋਰਾ ਗੋਰੀ ਸੀਗੇ, ਜਾਣੀ ਕਿ ਬਾਹਰੋਂ ਹੈ ਨਾ ਟੂਰਿਸਟ ਆਏ ਸੀਗੇ ਇੰਡੀਆ ਘੁੰਮਣ, ਇੰਡੀ ਇੰਡੀਆ ਵਿਜ਼ਿਟ ਕਰਨ ਆਏ ਹੋਏ ਸੀਗੇ ਉਹ। ਅਤੇ ਮੈਂ ਫੋਟੋ ਵੀ ਨਾਲ ਲਾ ਦਿੰਦਾ ਕੁੜੀ ਦੀ, ਅਤੇ ਜਾਣੀ ਕਿ ਕੁੜੀ ਥੋੜ੍ਹੀ ਯੰਗ ਆ, ਬੰਦਾ ਥੋੜ੍ਹਾ ਜਿਹਾ ਹੋਣਾ ਜਾਣੀ ਕਿ ਪੰਤਾਲੀ ਕੁ ਸਾਲ ਤੱਕ ਹੈ ਨਾ, ਜਾਣੀ ਹਸਬੈਂਡ ਵਾਈਫ ਆ, ਵਧੀਆ ਜਾਣੀ ਕਿ ਹੈ ਨਾ। ਅਤੇ ਉਹ ਆਏ ਹੋਏ ਸੀਗੇ ਉਰੇ ਘੁੰਮਣ ਫਿਰਨ ਵਿਜ਼ਿਟ ਕਰਨ, ਉਹਨਾਂ ਨੇ ਤੰਬੂ ਲਾ ਲਿਆ ਕਿਤੇ ਰਾਹ 'ਚ ਰੁਕੇ ਘੁੰਮਦੇ ਫਿਰਦੇ ਹੈ ਨਾ, ਤੁਹਾਨੂੰ ਪਤਾ ਇਹਨਾਂ ਦੇ ਕੋਲ ਹੀ ਹੁੰਦਾ ਸਾਰਾ ਸਿਸਟਮ, ਉਹ ਯਾਨੀ ਕਿ ਕੰਪੇਨ ਕਰਨ ਨੂੰ ਜਿਹੜਾ ਹੁੰਦਾ ਤੰਬੂ ਜਿਹਾ ਨਾ, ਉਹ ਲਾਇਆ ਸੀਗਾ। ਉੱਥੇ ਆਏ ਬੰਦੇ ਅੱਠ ਜਾਣੇ, ਅੱਠ ਅੱਠ ਬੰਦੇ ਸੀਗੇ, ਅਤੇ ਉਹਨਾਂ ਨੇ ਆ ਕੇ ਉਹਦੇ ਘਰ ਵਾਲੇ ਨੂੰ ਕੁੱਟਿਆ, ਕੁੜੀ ਨੂੰ ਕੁੱਟਿਆ, ਅਤੇ ਨਾਲੇ ਉਹਦੇ ਸਾਹਮਣੇ ਉਹਦੇ ਘਰ ਵਾਲੀ ਦੇ ਨਾਲ ਗਲਤ ਕੰਮ ਕੀਤਾ ਅੱਠਾਂ ਜਾਣਿਆਂ ਨੇ ਸਾਰੀ ਰਾਤ।
ਅਤੇ ਤੁਸੀਂ ਆਪ ਹਿਸਾਬ ਲਾ ਲਓ, ਕਿਉਂਕਿ ਇਹ ਮੀਡੀਆ ਵਾਲਿਆਂ ਨੇ ਨਹੀਂ ਦਿਖਾਇਆ। ਜਿੰਨੇ ਆ ਬਲੋਗਰ ਆ ਜਾਂ ਹੋਰ ਆ ਲੋਕੀ ਜਿਹੜੇ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਨੇ ਹੈ ਨਾ, ਜਿਹਨਾਂ ਦੇ ਅੰਦਰ ਦਿਲ ਹੈਗਾ ਕਿ ਗਲਤ ਹੋਇਆ, ਜਿਹੜੇ ਸੱਚ ਬੋਲਦੇ ਨੇ, ਉਹ ਸਾਰਿਆਂ ਨੇ ਪਾਇਆ। ਅਤੇ ਜਿਹੜਾ ਆਪਣਾ ਮੀਡੀਆ ਇੰਟਰਨੈਸ਼ਨਲ ਕਿਸੇ ਨੇ ਨਹੀਂ ਬੋਲਿਆ ਕਿ ਹਾਂ ਪਤਾ ਕਿ ਬਦਨਾਮੀ ਹੋਣੀ ਆ ਨਾ, ਪਰ ਫਿਰ ਵੀ ਦਿਖਾਉਣਾ ਤਾਂ ਚਾਹੀਦਾ ਨਾ ਅਗਲੀ ਦੇ ਨਾਲ ਇੱਦਾਂ ਹੋਇਆ। ਅਗਾਂਹ ਹੁਣ ਕਿੰਨੇ ਜਾਣੇ, ਕਿੰਨੇ ਲੋਕ ਹੋਰ ਆਉਣੇ ਸੀਗੇ। ਜਿੱਦਾਂ ਹੁਣ ਕੋਈ ਕਿਸੇ ਦੀ ਕੰਟਰੀ 'ਚ ਜਾਂਦਾ, ਵੀਡੀਓ ਪਾਉਂਦਾ, ਅਗਾਂਹ ਲੋਕ ਆਉਂਦੇ ਹੀ ਆ, ਕਹਿਣਾ ਚਲੋ ਆਪਾਂ ਵੀ ਜਾ ਕੇ ਆਉਂਦੇ ਹਾਂ ਨਾ। ਹੁਣ ਅਗਲਿਆਂ ਨੇ ਬੋਲ ਕੇ ਪਾਇਆ ਸਾਰਾ ਕੁਛ ਆਪਣੀ ਭਾਸ਼ਾ ਦੇ ਵਿੱਚ ਹੈ ਨਾ, ਨਾਲ ਆਪਣੇ ਉਹ ਵੀ ਕਰਦੇ ਸੀਗੇ, ਪੰਜਾਬੀ 'ਚ ਵੀ ਦੱਸਣ ਡਏ ਸੀਗੇ। ਅਤੇ ਸਾਰੀ ਰਾਤ ਉਹਦੇ ਨਾਲ ਕਰਦੇ ਰਹੇ ਬਾਬੇ। ਮੈਂ ਬਾਹਰ ਉਹ ਅੱਖਰ ਨਹੀਂ ਬੋਲਣਾ ਕੀ ਕਰਦੇ ਰਹੇ, ਤੁਹਾਨੂੰ ਪਤਾ ਹੀ ਉਹਦੇ ਨਾਲ ਕੀ ਹੋਇਆ, ਕਿਉਂਕਿ ਇਹ ਵੀਡੀਓ ਬੰਦ ਕਰ ਦਿੰਦੇ ਆ ਨਾ, ਕਮਿਊ ਕਮਿਊਨਿਟੀ ਗਾਈਡਲਾਈਨਸ ਦੇ ਖਿਲਾਫ ਹੋ ਜਾਂਦਾ ਇੱਦਾਂ ਕੁਛ ਜੇ ਆਪਾਂ ਗੱਲ ਕਰਦੇ ਹਾਂ। I don't know, ਪਤਾ ਨਹੀਂ ਕੀ ਚੱਕਰ ਆ। ਅਤੇ ਸੋ ਤੁਸੀਂ ਦੱਸੋ ਕਿਵੇਂ ਇਹ ਬਹੁਤ ਤਿੰਨ ਬੰਦੇ ਫੜ ਹੋਏ ਹਜੇ, ਕਹਿੰਦੇ ਤਿੰਨ ਆ। ਇਹ ਪਤਾ ਨਹੀਂ ਯਾਰ ਕੀ ਸਿਸਟਮ ਆ ਆਪਣੇ, ਪਤਾ ਨਹੀਂ ਕਦੋਂ ਬੰਦ ਹੋਊਗਾ ਨਾ, ਕਿ ਛੋਟੀਆਂ ਕੁੜੀਆਂ ਦੇ ਨਾਲ, ਵੱਡੀਆਂ ਦੇ ਨਾਲ ਪਤਾ ਨਹੀਂ ਕਿਵੇਂ ਸੌਂਦੇ। ਇੱਦਾਂ ਦੇ ਬੰਦੇ ਤਾਂ ਮੈਂ ਕਹਿੰਦਾ ਨਾ ਖੜ੍ਹਾ ਕੇ ਚੌਂਕ ਦੇ ਵਿੱਚ ਇਹਨਾਂ ਨਾਲ ਉਹ ਕੰਮ ਕਰੇ, ਇਹਨਾਂ ਨੂੰ ਕਰਕੇ ਨਾ ਬੈਂਡ ਜਾਂ ਇਹਨਾਂ ਦੇ ਪਾਰਟ ਉਹ ਕਰਦਾ, ਕੱਟ ਕਰਦਾ। ਮੈਨੂੰ ਬਹੁਤ ਖਿਝ ਚੜ੍ਹਦੀ ਸਹੁੰ ਲੱਗੇ ਇੱਦਾਂ ਨਾ ਜਿਹੜੇ ਐਂ ਬੰਦੇ ਗਲਤ ਕਰਦੇ ਨੇ। ਅਤੇ ਉਹ ਕੁੜੀ ਦੇ ਵਿਚਾਰੇ ਦੇ ਇੱਥੇ ਵੀ ਨਿਸ਼ਾਨ ਸਾਰੇ, ਅਤੇ ਉਹਨਾਂ ਸਾਰੀ ਰਾਤ ਗਲਤ ਕੰਮ ਕੀਤਾ ਕਿਸੇ ਦੇ ਹਸਬੈਂਡ ਦੇ ਸਾਹਮਣੇ। ਫੀਲ ਕਰਕੇ ਦੇਖੋ ਕਿ ਜੇ ਤੁਸੀਂ ਕਿਤੇ ਘੁੰਮਣ ਜਾਂਦੇ ਆ ਅਤੇ ਤੁਹਾਡੀ ਵਾਈਫ ਦੇ ਨਾਲ ਇੱਦਾਂ ਕੁਛ ਹੋਵੇ ਹੈ ਨਾ, ਰੱਬ ਨਾ ਕਰੇ, ਅਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਅਤੇ ਅਗਾਂਹ ਤੋਂ ਇੱਦਾਂ ਦੇ ਜਿਹੜੇ ਲੋਕ ਹੈ ਨਾ, ਕੋਈ ਇੱਦਾਂ ਦੀ ਇੱਕ ਸਖਤ ਕਾਨੂੰਨ ਬਣਨਾ ਚਾਹੀਦਾ, ਜੇ ਕੋਈ ਇੱਦਾਂ ਦਾ ਕਦਮ ਚੱਕਦਾ ਉਹਨੂੰ ਚੌਂਕ 'ਚ ਖੜ੍ਹਾ ਕੇ ਟਪਾ ਦੇਣ ਬਸ, ਕੇਸ ਕੂਸ ਕੁਛ ਨਾ ਚੱਲੇ। ਸੋ ਯਾਰ ਜਿੱਦਾਂ ਹੁਣ ਆਹ ਪਿੱਛੇ ਜਿਹੇ ਨੌ ਦੇ ਵਿੱਚ ਹੋਇਆ ਸੀਗਾ, ਕਿੱਦਾਂ ਕੁੜੀਆਂ ਨੂੰ ਵਿਚਾਰੀਆਂ ਨੂੰ ਘੁਮਾਇਆ ਗਿਆ, ਹੋਇਆ ਕੁਛ? ਕੁਛ ਨਹੀਂ ਹੋਇਆ। ਪਤਾ ਨਹੀਂ ਕਿੱਦਾਂ ਦਾ ਕਾਨੂੰਨ ਆ ਯਾਰ, ਮੈਂ ਤਾਂ ਸਮਝ ਨਹੀਂ ਲੱਗਣ ਡਈ। ਉੱਧਰ ਕਿਸਾਨਾਂ ਦੇ ਉੱਪਰ ਵਿਚਾਰਿਆਂ ਦੇ ਡੰਡੇ, ਕਦੀ ਬਰੂਦ, ਕਦੀ ਕੁਛ, ਅਤੇ ਜਿੱਥੇ ਕਾਰਵਾਈ ਕਰਨੀ ਉੱਥੇ ਕਰਦੇ ਨਹੀਂ ਹੈਗੇ, ਜਿੱਥੇ ਨਹੀਂ ਕਰਨੀ ਆ ਉੱਥੇ ਕਰੀ ਜਾਂਦੇ ਆ। ਤਾਂ ਹੀ ਕਹਿੰਦੇ ਇੱਕ ਅੱਖ ਵਾਲੇ ਬਾਬੇ ਦਾ ਆਉਣਾ ਚਾਹੀਦਾ ਰਾਜ, ਅਤੇ ਸਾਰਿਆਂ ਨੂੰ ਇਕੁਅਲ ਹੋਵੇ, ਕਿਸੇ ਦਾ ਮਸਜਿਦ ਨਾ ਢਾਈ ਜਾਵੇ, ਕਿਸੇ ਹਿੰਦੂ ਦੇ ਬੇਅਦਬੀ ਨਾ ਹੋਵੇ, ਕਿਸੇ ਮੰਦਰ ਦੀ ਬੇਅਦਬੀ ਨਾ, ਕਿਸੇ ਗੁਰੂ ਘਰ 'ਚ ਨਾ ਹੋਵੇ, ਯਾਨੀ ਕਿ ਇਕੁਅਲ ਹੋਣਾ ਚਾਹੀਦਾ ਸਾਰਾ ਕੁਛ ਹੈ ਨਾ। ਇੱਦਾਂ ਦਾ ਕੁਛ ਹੋਣਾ ਚਾਹੀਦਾ ਮੇਰੇ ਹਿਸਾਬ ਦੇ ਨਾਲ, ਕਿ ਗਲਤ ਕੰਮ ਨਾ ਹੋਵੇ ਕੁਛ ਵੀ। ਕਿੰਨੇ ਵਿਚਾਰੇ ਕਿਸੇ ਕੰਟਰੀ 'ਚ ਗਏ ਯਾਰ, ਉਹਨਾਂ ਨਾਲ ਇੱਦਾਂ ਹੋ ਗਈ, ਮੈਨੂੰ ਬਹੁਤ ਹੋਇਆ, ਮੇਰਾ ਜੀਅ ਕਰਦਾ ਗਾਲਾਂ ਕੱਢਾਂ, ਪਰ ਇਹ ਵੀਡੀਓ ਉਹ ਕਰ ਦਿੰਦੇ ਆ, ਨਹੀਂ ਤਾਂ ਮੈਂ ਬਹੁਤ ਲੰਬ ਪਾਉਣੀ ਸੀ ਇਹਨਾਂ ਦੀ। ਚਲੋ ਫਿਰ ਵੀ ਪਰਮਾਤਮਾ ਉਹਨਾਂ ਨੂੰ ਠੀਕ ਰੱਖੇ ਕੁੜੀ ਨੂੰ। ਉਹਨੂੰ ਹਸਪਤਾਲ ਦਾਖਲ ਕਰਾਇਆ ਹੋਇਆ ਕੁੜੀ ਨੂੰ ਹੈ ਨਾ, ਫਿਰ ਉਹਨੇ ਦੱਸਿਆ ਸਾਰਾ ਕੁਛ ਕਿ ਮੇਰੇ ਨਾਲ ਇੱਦਾਂ ਹੋਈ ਆ। ਹੁਣ ਲੋਕਲ ਤੁਹਾਨੂੰ ਪਤਾ ਉਹ ਇੰਗਲਿਸ਼ 'ਚ ਬੋਲਦੇ ਸੀ, ਕਿਸੇ ਨੂੰ ਸਮਝ ਵੀ ਨਹੀਂ ਲੱਗਦੀ ਸੀਗੀ। ਫਿਰ ਹੌਲੀ ਹੌਲੀ ਪਤਾ ਲੱਗਾ ਕਿ ਆਹ ਇਹਨਾਂ ਨਾਲ ਹੈਪਨ ਹੋਇਆ ਕਿ ਸਾਰੀ ਰਾਤ ਇਹਨਾਂ ਨੂੰ ਕੁੱਟਦੇ ਰਹੇ, ਉਹਨਾਂ ਦੇ ਤੰਬੂ ਦੇ ਵਿੱਚ ਗਲਤ ਕੰਮ ਕੀਤਾ ਅੱਠ ਬੰਦਿਆਂ ਨੇ।
ਤੇ ਆਹ ਕੁੜੀ ਮੁੰਡੇ ਦੀ ਫੋਟੋ ਤੁਸੀਂ ਦੇਖ ਸਕਦੇ ਆ, ਬਹੁਤ ਗਲਤ ਹੋਇਆ ਇਹ। ਕਰਦੇ ਆ ਫਿਰ ਬਲੌਗ ਕੰਟੀਨਿਊ। ਪੱਠੇ ਕੁਤਰਨੇ ਆ, ਅੱਜ ਕਿਤੇ ਨਹੀਂ ਗਏ, ਅੱਜ ਆਪਾਂ ਘਰੇ ਸੀਗੇ ਸਾਰਾ ਦਿਨ। ਬੈੱਡ ਆ ਤੁਹਾਨੂੰ ਦੀਦਾ ਹੁਣ ਮੂੰਹ ਕਿੱਦਾਂ ਸੁੱਜਿਆ, ਜੇ ਮੈਂ ਨੀਂਦ ਨਾ ਪੂਰੀ ਹੋਵੇ ਨਾ ਮੂੰਹ ਸੁੱਜ ਜਾਂਦਾ ਥੋੜ੍ਹਾ ਜਿਹਾ। ਹੁਣ ਪੱਠੇ ਕੁਤਰਨੇ ਆ, ਪੱਠੇ ਕੁਤਰੀਏ ਫਿਰ ਕਰਦੇ ਆ ਬਲੌਗ ਕੰਟੀਨਿਊ। ਹਜੇ ਦਿਲ ਵੀ ਨਹੀਂ ਕਰ ਰਿਹਾ, ਮੰਨਦੇ ਆ ਥੋੜ੍ਹਾ ਜਿਹਾ ਉਹ ਆ, ਹੌਲੀ ਹੌਲੀ ਸਹੀ ਜਿਹਾ ਹੋ ਜਾਊਗਾ ਹਨਾ। ਕਰਦੇ ਆ ਫਿਰ ਗੱਲਬਾਤ, ਬਣੇ ਰਹੋ ਬਲੌਗ।
ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਨੇ ਤੁਹਾਡੇ? ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਬਲੌਗ ਦੇ ਵਿੱਚ। ਮੈਂ ਚੱਲਾਂ ਮਾੜਾ ਸ਼ਹਿਰ ਨੂੰ ਯਾਰ, ਮੇਰੇ ਹਨਾ ਟੰਮੀ ਦੇ ਵਿੱਚ, ਢਿੱਡ ਦੇ ਵਿੱਚ ਉਹ ਹੁੰਦੀ ਰਹਿੰਦੀ, ਪੇਨ ਜੀ ਹੁੰਦੀ ਰਹਿੰਦੀ, ਲਾਈਕ ਪਤਾ ਨਹੀਂ ਕਾਹਤੇ ਹਨਾ। ਤੇ ਉਹ ਕਰਨਾ ਆ, ਉਹ ਕਹਿੰਦੇ ਕੈਮਰੇ ਕੁਮਰੇ ਮਾਰ ਕੇ ਵਿੱਚ ਹੀ ਪਤਾ ਲੱਗ ਜੂਗਾ ਹਨਾ, ਕਿਉਂਕਿ ਜਦੋਂ ਟੈਸਟ ਟੂਸਟ ਕਰਾਏ ਉਹਦੇ ਵਿੱਚ ਤਾਂ ਕੁਛ ਨਹੀਂ ਆਇਆ ਹੈਗਾ। ਨਾਲ ਮਾਤਾ ਚੱਲੀ ਆ, ਹਾਂ ਮੰਮੀ ਨੇ ਤੇ ਆਂਟੀ ਨੇ ਜਾਣਾ ਮਾੜਾ ਭੋਗ ਤੇ ਕਿਸੇ ਤੇ, ਇਹਨਾਂ ਨੂੰ ਉੱਥੇ ਲਾ ਦੂੰਗਾ, ਫਿਰ ਚੱਲਦੇ ਆ ਗੁਰਦੁ ਉੱਤੇ ਗੁਰਦੁਆਰੇ ਕਹਿ ਤਾ ਹਸਪਤਾਲ ਚੱਲਦੇ ਆ।
ਬਸ ਜਦੋਂ ਤੂੰ ਦਵਾਈ ਲੈ ਲੈਣੀ ਆ, ਅਸੀਂ ਉੱਥੋਂ ਆਦਮਪੁਰੋਂ ਤੁਰ ਪੈਣਾ, ਤੂੰ ਸ਼ਹਿਰੋਂ ਤੁਰ ਪੈਣਾ।
ਹਾਂ ਓਕੇ
ਹੌਲੀ ਜਾਈਂ।
ਓਕੇ। ਉਹ ਬਾਬੇ ਲੈ ਲਈ ਦਵਾਈ ਉਹਨਾਂ ਨੇ, ਸਲੈ ਉਹ ਵੀ ਉਹ ਕਰਕੇ ਦਿੱਤਾ ਕਿ ਉਹਨੂੰ ਕਹਿੰਦੇ ਆਪਣੇ ਅੰਦਰ ਹਨਾ ਪੈਪ ਪਾ ਕੇ ਸਾਰਾ ਕੁਝ ਟੈਸਟ ਕੀਤਾ, ਆਇਆ ਤਾਂ ਕੁਛ ਨਹੀਂ, ਨਾ ਇਨਫੈਕਸ਼ਨ ਨਾ ਕੋਈ ਕਿਤੇ ਸੋਜ ਆ ਜਾਂ ਹੋਵੇ ਹਨਾ ਕਿ ਲਾਈਕ ਸੋਜ ਪਈ ਆ ਜਾਂ ਤਾਂ ਕਰਕੇ ਪੇਨ ਹੁੰਦੀ ਰਹਿੰਦੀ ਆ। ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜਿੱਦਾਂ ਲੋਕਲ ਫਾਰਮੂਲਾ ਬੁੜੀਆਂ ਦਾ ਹੁੰਦਾ, ਕਹਿਣਾ ਨਜ਼ਰ ਲੱਗ ਗਈ ਜਾਂ ਧਰਨ ਧੁਰਨ ਪੈ ਗਈ ਹਨਾ, ਮੈਂ ਕਿਹਾ ਉਹ ਚੀਜ਼ ਕਰ ਲਈਏ ਮੁੜ ਕੇ ਸਹੀ ਹੋ ਜਾਂਦਾ ਹੈ ਨਾ, ਉਹ ਤੋਂ ਬਾਅਦ ਫੇਰ ਹੋ ਜਾਂਦਾ ਆ। ਉਹ ਕਹਿੰਦੇ ਕੋਈ ਨਹੀਂ ਇੱਦਾਂ ਕਰੀ ਜਾ। ਫਾਸਟ ਫੂਡ ਉਹਨੇ ਐਨ ਬੰਦ ਕਰਤਾ ਜਮਾਂ ਹੀ, ਕਹਿੰਦੇ ਤੇਰੇ ਲਈ ਜ਼ਹਿਰ ਆ ਫਾਸਟ ਫੂਡ, ਕਿਉਂਕਿ ਉਹ ਜਿਹੜੀ ਖੱਟੇ ਖੱਟੇ ਘਟਾਰ ਆਉਂਦੇ ਰਹਿੰਦੇ ਇੱਦਾਂ ਲਾਈਕ ਨਾ, ਉਹ ਕਹਿੰਦੇ ਤੇਰੇ ਲਈ ਜਮਾਂ ਹੀ ਬੰਦ ਆ ਤੇ ਤੂੰ ਜਮਾਂ ਫਾਸਟ ਫੂਡ ਨਹੀਂ ਖਾਣਾ। ਬਾਬੇ ਅੱਜ ਤੋਂ ਬਾਅਦ ਬੰਦ ਕਰਦਾ। ਡਾਕਟਰ ਨੇ ਮੈਨੂੰ ਡਰਾਤਾ, ਕਹਿੰਦਾ ਤੇਰੇ ਲਈ ਜ਼ਹਿਰ ਹੀ ਐ ਨਾ ਫਾਸਟ ਫੂਡ ਹਨਾ ਕੁਛ ਵੀ। ਤੇ ਪਾਣੀ ਤਾਂ ਮੈਨੂੰ ਪਹਿਲਾਂ ਹੀ ਨਹੀਂ ਨਲਕੇ ਵਾਲਾ ਜਾਂ ਹੋਰ ਟੂਟੀਆਂ ਵਾਲਾ ਕੁਛ ਵੀ ਪਚਦਾ ਹਨਾ, ਫਿਲਟਰ ਵਾਲਾ ਪਹਿਲਾਂ ਹੀ ਬੋਟਲ ਬੋਟਲ ਬਾਹਰ ਵੀ ਹੋਵਾਂ ਬੋਟਲ ਲੈਣੀ ਪੈਂਦੀ। ਅੱਗੇ ਜਿੱਦਾਂ ਨੋਰਮਲ ਮੋਟਰ ਚੱਲਦਾ ਹਨਾ, ਮੋਟਰ ਚੱਲਦੀ ਹੈ ਨਹਾਉਣ ਗਏ ਜਾਂ ਉੱਥੋਂ ਪੀ ਲੈਣਾ ਜਾਂ ਕਿਤੋਂ ਵੀ ਹਨਾ, ਹੁਣ ਸਾਲਾ ਉਹ ਸਿਸਟਮ ਹੈ ਨਹੀਂ ਗਾ। ਹੁਣ ਤਾਂ ਪਾਣੀ ਵੀ ਉਹ ਕਹਿੰਦੇ ਤੈਨੂੰ, ਕਿਉਂਕਿ ਪਹਿਲਾਂ ਤਾਂ ਮੈਨੂੰ ਪਚਦਾ ਹੀ ਨਹੀਂ ਹੈਗਾ, ਲੂਜ਼ ਮੋਸ਼ਨ ਲੱਗ ਜਾਂਦੇ, ਬਾਹਰੋਂ ਪੀ ਲਵਾਂ ਪਾਣੀ ਕਿਤੇ ਵੀ ਹਨਾ। ਜਿੱਦਾਂ ਹੁਣ ਆਪਾਂ ਕਿਤੇ ਉੱਦਾਂ ਢਾਬੇ ਢੁੱਬੇ 'ਤੇ ਬੈਠੇ ਹੁੰਦੇ ਨੀ, ਜੱਗ ਦੇ ਦਿੰਦੇ, ਗਲਾਸ ਦੇ ਦਿੰਦੇ, ਆਪਾਂ ਉਹ ਪੀ ਲਈਏ, ਉਹ ਵੀ ਨਹੀਂ ਪਾਣੀ ਹੁਣ ਸਹੀ ਪੈਂਦਾ ਹੈਗਾ। ਦੇਖ ਲਓ ਕਿੱਦਾਂ ਦਾ ਟਾਈਮ ਆ ਗਿਆ, ਕਿੱਥੇ ਮੋਟਰਾਂ 'ਤੇ ਨਹਾ ਲਏ, ਕਦੇ ਕਿਤੇ ਨਹਾ ਲਏ, ਤੇ ਸਾਰਾ ਕੁਛ ਹੈ ਨਾ ਵਧੀਆ ਸੀਗਾ, ਪੀ ਲਈਦਾ ਸੀ ਪਾਣੀ। ਤੇ ਆਪਾਂ ਹੁਣ ਖੜ੍ਹੇ ਹਾਂ ਹੋਸਪਿਟਲ, ਤੇ ਚਲੋ ਮੰਮੀ ਹੁਣੀ ਆ ਗਏ ਆਦਮਪੁਰ, ਉਹ ਵੀ ਭੋਗ ਤੋਂ ਉਹਨਾਂ ਨੇ ਵੀ ਤੁਰ ਪੈਣਾ ਜਾਨੂੰ ਕਠਾਰੋਂ, ਫਿਰ ਉਹਨਾਂ ਨੂੰ ਪਿੱਕ ਕਰਕੇ ਫਿਰ ਜਾਣਾ ਘਰ ਨੂੰ। ਲਓ ਬਾਬੇ ਪਹੁੰਚ ਗਏ ਆਪਾਂ ਕਠਾਰ, ਤੇ ਹੁਣ ਮਾਤਾ ਤੇ ਆਂਟੀ ਦੀ ਵੇਟ ਕਰਦਾ, ਆਉਂਦੇ ਪਏ ਆ ਬੱਸੇ, ਨਹੀਂ ਤਾਂ ਲੇਟ ਹੋ ਜਾਣਾ ਸੀ, ਕਿਉਂਕਿ ਭੋਗ ਤੇ ਜੇ ਮੈਂ ਚੱਲ ਜਾਂਦਾ ਨਾਲ, ਪਹਿਲਾਂ ਆਦਮਪੁਰ ਜਾਂਦਾ ਫਿਰ ਜਾ ਕੇ ਹੁਸ਼ਿਆਰਪੁਰ ਨੂੰ ਜਾਂਦਾ, ਟੂ ਮੱਚ ਲੇਟ ਹੋ ਜਾਣਾ ਹੈਗਾ। ਤੇ ਮੈਂ ਕਿਹਾ ਜਦ ਤੱਕ ਤੁਸੀਂ ਭੋਗ ਤੇ ਜਾਓ, ਜਦ ਤੱਕ ਮੈਂ ਦਵਾਈ ਲੈ ਕੇ ਮੁੜ ਆਉਂਗਾ ਹਨਾ।
ਵਹਿਮ ਜਿਹਾ ਨਿਕਲ ਗਿਆ, ਨਹੀਂ ਤਾਂ ਵਹਿਮ ਰਹਿੰਦਾ ਸੀ ਢਿੱਡ 'ਚ ਦਰਦ ਕਾਹਦੇ ਹੋਈ ਜਾਂਦੀ ਹੈ ਨਾ। ਤੇ ਆ ਕਿਹਨੂੰ ਕਿਹਨੂੰ ਪਸੰਦ ਆ? ਮੈਨੂੰ ਤਾਂ ਬੜਾ ਪਸੰਦ ਆ ਇਹ। ਡੇਲੀ ਪੀ ਲਿਆ ਕਰੋ, ਵਧੀਆ ਹੁੰਦਾ, ਗੁੱਡ ਫੋਰ ਹੈਲਥ, ਤੇ ਉੱਦਾਂ ਵੀ ਘੈਂਟ ਚੀਜ਼ ਆ ਇਹ, ਮੈਨੂੰ ਪਸੰਦ ਆ। ਫੋਨ ਕਰੀ ਜਾਂਦੀਆਂ, ਡਰਾਵਾ ਇਹਨਾਂ ਨੂੰ। ਕਿਵੇਂ ਰਿਹਾ ਤੁਹਾਡਾ ਭੋਗ?
ਮੈਂ ਕਿਹਾ ਘਰ ਛੱਡ ਕੇ ਚਲ ਗਿਆ ਸਾਨੂੰ।
ਭੋਗ ਕਿੱਦਾਂ ਦਾ ਰਿਹਾ ਤੁਹਾਡਾ?
ਭੋਗ ਸਾਡਾ ਬਹੁਤ ਸੋਹਣਾ ਰਿਹਾ।
ਕੁਛ ਨਹੀਂ ਆਇਆ, ਕਹਿੰਦੇ ਠੀਕ ਆ, ਬੜਾ ਵਧੀਆ ਤੁਹਾਡਾ। ਹਾਂ, ਉੱਦਾਂ ਹੀ ਦੱਸਦਾ ਕਹਿੰਦੇ।
ਹੋਰ
ਕਿਵੇਂ ਰਿਹਾ ਤੁਹਾਡਾ ਭੋਗ? ਖਾਧੇ ਪਕੌੜੇ ਫਿਰ?
ਹਾਏ, ਇਸ ਤਾਂ ਉਹ ਪੀਤਾ ਦੂਜਾ,
ਤੇ
ਤੂੰ ਤੇ ਪੀਤਾ ਤਾਂ ਅਸੀਂ ਵੀ ਉਹ ਪੀ ਕੇ ਆਏ ਆ, ਜਿਹੜਾ ਘੰਟਾ ਘਰ ਥੱਲੇ ਹੁੰਦਾ ਮਿਲਕ ਬਦਾਮ ਆ।
ਮੈਂ ਤਾਂ ਕੁਛ ਵੀ ਨਹੀਂ ਪੀਤਾ,
ਤੂੰ ਕਿਉਂ ਨੀ ਪੀਤਾ? ਕਿੱਥੋਂ ਆਇਆ?
ਇਹ ਤਾਂ ਪੁਰਾਣਾ ਹੀ ਆ।
ਆ ਪੁਰਾਣਾ ਤਾਂ ਗੱਡੀ ਚ ਕੱਚਾ ਹੈ। ਮਿਲਕ ਬਦਾਮ ਉਹ ਬੁੜੀ ਬੁੜਾ ਬੈ ਚੱਲਦੇ ਆ।
ਓ ਚਲੋ ਚਲੀਏ ਘਰ ਨੂੰ।
ਹੈ ਮਣਾ ਵਿਚਾਰੇ ਬੈਠੇ ਸੀ ਦੋ ਜਣੇ, ਕਦੋਂ ਟੈਂਪੂ ਭਰਨਾ ਜਾਣਾ
ਹਾਂ, ਟੈਂਪੂ ਵਾਲਿਆਂ ਨੇ ਗਾਲਾਂ ਕੱਢਣੀਆਂ, ਕਹਿੰਦੇ ਸਾਡੇ ਗਾਹਕ ਲੈ ਕੇ ਕਿੱਥੇ। ਅਗਲੇ ਨੇ ਬਿਠਾ ਕੇ ਫੇਰ ਤੋਰਨੇ ਆ। ਐ ਭਰੇ ਤੇ ਤੋੜਦੇ ਮੈਂ।
ਕੱਢੀਆਂ। ਆਹੋ, ਕੋਈ ਨੀ, ਅਸੀਂ ਵੀ ਇੱਥੇ ਖੜੇ ਹੋ ਕੇ ਤਾਲੇ ਰਹਿੰਦੇ ਰਹੇ। ਇੱਕ ਵਾਰ ਹਨੇਰਾ ਹੋ ਗਿਆ ਮੈਨੂੰ ਕਹਿਣ ਸਾਲਮ ਖਾਨਾ ਦਾ ਜਾਣਾ ਆ, ਨਹੀਂ ਤਾਂ ਸਾਲਮੇ ਜਾਣਾ ਇਸ ਟਾਈਮ ਵੀ ਟੈਂਪੂ।
ਹਾਂ ਹੂੰ
ਹਾਂ, ਮੈਂ ਵੀ ਇੱਕ ਸਿਆਣਾ ਜਿਹਾ ਆਇਆ ਗੱਡੀ ਵਾਲਾ, ਉਹਨੂੰ ਹੱਥ ਦਿੱਤਾ, ਬਹਿ ਕੇ ਚੱਲ ਗਈ। ਉਹ ਕਹਿੰਦਾ, ਪੁੱਤ ਕਿੱਥੇ ਜਾਣਾ? ਮੈਂ ਮੈਂ ਕਿਹਾ ਮੈਂ ਤਲਵੰਡੀ ਰਾਈਆਂ ਜਾਣਾ। ਕਹਿੰਦਾ ਮੈਂ ਪੁੱਤ ਜਾਣਾ ਬਰਿਆਲ।
ਉਹ ਦੇਖਿਆ ਮੈਂ ਚੰਦਰਕਾਂਤਾ ਮੈਡਮ ਹੁੰਦੀ ਸੀ
ਆਹੋ, ਕਹਿੰਦਾ ਮੈਂ ਜਾਣਾ ਬਰਿਆਲ, ਤੇ ਉਹ ਮੈਨੂੰ ਅੰਬ ਥੱਲੇ ਬਾਬੀ ਅੰਬ ਥੱਲੇ ਲਾ ਗਿਆ।
ਸਾਡੀ ਮੈਡਮ ਹੁੰਦੀ ਸੀ ਚੰਦਰਕਾਂਤਾ, ਉਹਨੇ ਕਦੇ ਸਿਲੰਡਰ ਵਾਲੀ ਗੱਡੀ ਤੇ ਬਹਿ ਕੇ ਆ ਜਾਣਾ, ਕਦੇ ਕਿਸੇ ਤੇ।
ਬਥੇਰਾ ਹੱਥ ਦੇ ਕੇ ਲੋਕਾਂ ਨੂੰ ਆਉਂਦੇ ਰਹੇ ਆ। ਕਿਹੜਾ ਪਹਿਲਾਂ ਸਾਰੇ ਕਿਤੇ ਗੱਡੀਆਂ ਵਾਲੇ ਹੁੰਦੇ ਜਾਂ ਸਕੂਟਰ ਮੋਟਰਸਾਈਕਲਾਂ ਵਾਲੇ ਹੁੰਦੇ ਆ, ਅੰਬ ਥੱਲੇ ਖੜੇ ਹੋ ਜਾਣਾ, ਪਤਾ ਹੁੰਦਾ ਸੀ ਵੀ ਇਹਨੇ ਸ਼ਾਮ ਹੀ ਜਾਣਾ, ਏਦਾਂ ਹੱਥ ਕਰ ਦੇਣਾ।
ਹੂੰ
ਆਹੋ, ਕਈ ਆਪ ਹੀ ਰੋਕ ਲੈਂਦੇ ਹੁੰਦੇ ਸੀ, ਸ਼ਾਮ ਹੀ ਜਾਣਾ ਹੁਣ ਇਹਨੇ।
ਹਾਂ,
ਇੱਧਰੋਂ ਸ਼ਾਮੋਂ ਨੂਰਪੁਰ ਵਾਲਾ ਮੋੜ ਲੰਘ ਕੇ ਖੜ ਜਾਣਾ, ਵੀ ਜਿਹਨੇ ਗਾਂਹ ਜਾਣਾ ਤਲਵੰਡੀ ਵਿੱਚ ਹੀ ਜਾਣਾ ਗਾਣਿਆਂ ਨੂੰ
ਆਹ ਸਕੂਲ ਦੇ ਕਿੰਨਾ ਵਧੀਆ ਬਣ ਗਿਆ ਆਪਣੇ ਇੱਥੇ।
ਸੈਵਨ ਇੱਥੇ ਬਣਨ
ਹਾਂ, ਬੇਲਾਂ ਕਿਹੜੀਆਂ ਲੈਣੀਆਂ ਨੇ?
ਦੇਖੋ ਕਿਹੜੀਆਂ ਲੈਂਦੇ ਆ।
ਹਾਂ।